ਇਹਦਾ ਮੈਸੇਜ ਆਈ ਜਾਂਦਾ, ਬੰਦ ਕਰ ਦੇ ਇਹਨੂੰ।
ਹਾਂਜੀ ਸਰ, ਅੱਜ ਬੁਲਟ ਫੜੇ ਨੇ, ਕੀ ਕਹਿਣਾ ਚਾਹੋਗੇ ਤੁਸੀਂ, ਕਿਸ ਬੇਸ ਤੇ ਬੁਲਟ ਆਪਣਾ?
ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਮਾਨਸਾ ਜੀ ਤੇ ਸਾਡੇ ਸ- ਜੋ ਵੀ ਸੀਨੀਅਰ ਅਫਸਰਾਂ ਨੇ, ਉਹਨਾਂ ਵੱਲੋਂ ਜੋ ਸਾਨੂੰ ਹਦਾਇਤਾਂ ਹੋਈਆਂ ਕਿ ਲਾ ਐਂਡ ਆਰਡਰ ਦੀ ਸਥਿਤੀ ਨੂੰ ਕਾਇਮ ਰੱਖਣਾ ਹੈ। ਤੇ ਸਾਨੂੰ ਸ਼ਹਿਰ ਦੇ ਵਿੱਚੋਂ ਵੀ ਜਿਹੜੀਆਂ ਕੰਪਲੇਂਟਸ ਆ ਰਹੀਆਂ ਸੀ ਵੀ ਜਿਹੜੇ ਬੁਲਟ ਦੇ ਪਟਾਕੇ ਬਹੁਤ ਪਾ ਕੇ ਲੰਘ ਰਹੇ ਆ, ਜਿਹਦੇ ਨਾਲ ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ, ਉਹਦੇ ਰਿਗਾਰਡਿੰਗ ਅਸੀਂ ਪੀਸੀਆਰ ਸਾਡੀ ਡਿਪਿਊਟ ਕੀਤੀ ਗਈ ਹੈ ਤੇ ਸਾਡੇ ਜਿਹੜੇ ਕੋਈ ਵੀ ਬੁਲਟ ਦੇ ਪਟਾਕੇ ਇੱਥੇ ਪਾ ਰਹੇ ਸੀ ਸ਼ਹਿਰ ਦੇ ਵਿੱਚ, ਉਹਨਾਂ ਨੂੰ ਫੜ ਕੇ ਉਹਨਾਂ ਤੇ ਐਜ਼ ਪਰ ਲਾ ਕਾਰਵਾਈ ਕੀਤੀ ਹੈ।